ਸਰ, ਅੱਜ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ, ਕਿਸ ਤਰ੍ਹਾਂ ਦੀ ਸਿਹਤ ਸੀ?
ਸਿਹਤ ਬੈਟਰ ਹੈ ਜੀ ਅੱਗੇ ਨਾਲੋਂ। ਕਾਫੀ ਗੱਲਾਂ ਬਾਤਾਂ ਵੀ ਹੋਈਆਂ, ਕਾਫੀ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ ਤੇ ਵੇਖਣ ਨੂੰ ਲੱਗਦਾ ਹੈ ਕਿ ਸਿਹਤ ਅੱਗੇ ਨਾਲੋਂ ਬੈਟਰ ਹੈ ਤੇ ਹੋਪਫੁਲੀ ਹੋਰ ਜਲਦੀ ਠੀਕ ਹੋਣਗੇ ਤੇ ਤੁਰਨ ਫਿਰਨ ਜੋਗੇ ਹੋਣਗੇ।
ਗੈਪ ਕਹਿੰਦੇ ਜਿਹੜਾ ਪੈ ਗਿਆ 15 ਘੰਟੇ ਦਾ, ਉਸ ਤੋਂ ਬਾਅਦ ਕਹਿੰਦੇ 2 ਦਿਨ ਹੋ ਗਏ ਹੈ, ਸਰੀਰ ਉਸ ਹਿਸਾਬ ਦਾ ਨਹੀਂ ਰਿਹਾ, ਕਮਜ਼ੋਰੀ ਜ਼ਿਆਦਾ ਹੋ ਗਈ ਹੈ। ਅੱਜ ਵੀ ਬਾਹਰ ਨਹੀਂ ਆਏ, ਕੱਲ੍ਹ ਵੀ ਬਾਹਰ ਨਹੀਂ ਆਏ ਸੀਗੇ।
ਨਹੀਂ, ਇਹ ਤਾਂ ਡਾਕਟਰਸ ਕਮੈਂਟ ਕਰ ਪਾਉਣਗੇ ਜੀ ਇਹਦੇ ਤੇ ਕਿ ਉਹ ਜਿਹੜਾ ਗੈਪ ਹੈ ਉਹਦੇ ਕਰਕੇ, ਬਟ I don't feel ਕਿ 15 ਘੰਟੇ ਦਾ ਕੋਈ ਗੈਪ ਇਹੋ ਜਿਹਾ ਕੋਈ ਮੇਜਰ ਗੈਪ ਹੈ। ਸੋ ਬਾਕੀ ਡਾਕਟਰਸ ਇਹ ਤੇ ਜ਼ਿਆਦਾ ਕਮੈਂਟ ਕਰ ਪਾਉਣਗੇ। ਮੈਨੂੰ ਤਾਂ ਜਿਹੜਾ ਮੈਂ ਤੁਹਾਨੂੰ ਫਿਜ਼ੀਕਲੀ ਵੇਖਣ ਤੇ ਜਿਹੜਾ ਪਤਾ ਲੱਗਦਾ ਉਹੀ ਦੱਸ ਸਕਦਾ। ਸੋ ਉਹਦੇ ਨਾਲ ਮੈਨੂੰ ਤਾਂ ਸਿਚੁਏਸ਼ਨ ਕਾਫੀ ਬੈਟਰ ਲੱਗੀ।
ਸਰ, ਡਾਕਟਰਾਂ ਵੱਲੋਂ ਮੀਡੀਆ ਤੋਂ ਦੂਰੀ ਕਿਉਂ ਬਣਾ ਕੇ ਰੱਖੀ ਜਾਂਦੀ ਹੈ? ਜਦੋਂ ਮੀਡੀਆ ਤੋਂ ਕੋਈ ਸਵਾਲ ਪੁੱਛਿਆ ਜਾਂਦਾ ਉਹਨਾਂ ਦੀ ਹੈਲਥ ਨੂੰ ਲੈ ਕੇ, ਕਿਉਂ ਦੂਰੀ ਬਣਾਈ ਜਾਂਦੀ ਹੈ? ਆਖਿਰਕਾਰ ਕਿਸ ਚੀਜ਼ ਦਾ ਓਹਲਾ ਰੱਖਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ? ਕੋਈ ਗੱਲ ਦਾ?
ਨਹੀਂ, ਕੋਈ ਓਹਲਾ ਨਹੀਂ ਰੱਖਿਆ ਜਾ ਰਿਹਾ। ਅਸੀਂ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਦੇ ਹਾਂ, ਜੇ ਇਹੋ ਜਿਹੀ ਕੋਈ ਹੈਗਾ ਕਿ ਕਮਿਊਨੀਕੇਸ਼ਨ ਦਾ ਕੋਈ ਇਸ਼ੂ ਹੈ ਡਾਕਟਰਸ ਵੱਲੋਂ, ਤੇ ਉਹਨਾਂ ਵੱਲੋਂ ਇੱਕ ਅਸੀਂ PRO ਕਰਵਾ ਦਾਂਗੇ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ, ਜਿਹੜਾ ਪ੍ਰੈਸ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਵੀ ਦੇ ਦਿਆ ਕਰੂਗਾ ਤੇ ਸਾਰਾ ਕੁਝ ਦੱਸ ਦਿਆ ਕਰੂਗਾ।
ਕਿਉਂਕਿ ਨਾ ਤਾਂ ਮੀਡੀਆ ਬੁਲੇਟਿਨ ਜਾਰੀ ਹੁੰਦਾ ਹੈ, ਨਾ ਕਿਸੇ ਤਰੀਕੇ ਦਾ ਕੋਈ ਸੀਨੀਅਰ ਜਾਂ ਕੋਈ ਡਾਕਟਰ ਦੂਸਰਾ ਗੱਲਬਾਤ ਕਰਦਾ।
ਨਹੀਂ, ਪੁਆਇੰਟ ਟੇਕਨ, I understand ਜੀ ਕਿ ਤੁਹਾਨੂੰ ਜਿਹੜਾ ਹੈਲਥ ਦੀ ਕੰਡੀਸ਼ਨ ਦਾ ਰੈਗੂਲਰ ਅਪਡੇਟ ਮਿਲਦੇ ਰਹਿਣੇ ਚਾਹੀਦੇ। ਸੋ ਕੋਈ PRO ਉਹਨਾਂ ਵੱਲੋਂ ਨਿਯੁਕਤ ਕਰਾ ਲਾਂਗੇ ਸਿਵਲ ਸਰਜਨ ਸਾਹਿਬ ਵੱਲੋਂ, ਸੋ that ਕਿ ਤੁਹਾਡੇ ਵਾਸਤੇ ਵੀ ਵਨ ਪੁਆਇੰਟ ਪਰਸਨ ਹੋ ਜਾਏ ਜਿਹੜਾ ਗੱਲਬਾਤ ਤੁਸੀਂ ਉਹਦੇ ਨਾਲ ਕਰ ਸਕੋ।
ਜਿਹੜੀ ਚਿੱਠੀ ਲਿਖੀ ਸੀਗੀ ਉਧਰ ਮੈਡੀਕਲ ਸੁਪਰਡੈਂਟ ਨੂੰ ਡਾਕਟਰਸ ਦੀ ਟੀਮ ਵੱਲੋਂ, ਕੋਈ ਉਸ 'ਤੇ ਗੱਲਬਾਤ ਹੋਈ ਬਾਅਦ ਦੇ ਵਿੱਚੋਂ? ਕਿਉਂਕਿ ਥਰੂ ਤੁਹਾਡੇ ਤੋਂ ਹੀ ਹੋਣਾ ਸੀ ਬਾਕੀ ਸਾਰਾ।
ਨਹੀਂ, ਮੇਰੇ ਨਾਲ ਉਸ ਬਾਰੇ ਕੋਈ ਗੱਲਬਾਤ ਨਹੀਂ ਹੋਈ, ਨਾ ਤਾਂ ਮੈਡੀਕਲ ਸੁਪਰਡੈਂਟ ਨਾਲ ਹੀ ਹੋਈ ਹੈ ਤੇ ਨਾ ਹੀ ਜਿਨ੍ਹਾਂ ਨੇ ਉਹ ਚਿੱਠੀ ਲਿਖੀ ਸੀ ਉਹਦੇ ਬਾਰੇ ਕੋਈ ਗੱਲਬਾਤ ਹੋਈ।
ਠੀਕ।
ਠੀਕ ਹੈ।